ਆਓ ਗੁਰਮੁਖ ਪਿਆਰਿਓ, ਜਥੇਦਾਰ ਕਾਉਂਕੇ ਸਾਹਿਬ ਜਿਨ੍ਹਾਂ ਨੂੰ ਕੋਹ ਕੋਹ ਕੇ ਜ਼ਾਲਮ ਹਕੂਮਤ ਨੇ ਸ਼ਹੀਦ ਕੀਤਾ, ਪਰ ਜ਼ੁਲਮੋ ਸਿਤਮ ਦੀ ਗੱਲ, ਸਰਕਾਰਾਂ ਬਦਲੀਆਂ, ਮੁੱਖ ਮੰਤਰੀ ਬਦਲੇ, ਆਪਣੇ ਬਗਾਨੇ ਆਏ, ਜਿਨ੍ਹਾਂ ਪੰਥ ਦੇ ਨਾਂ ਤੇ ਵੀ ਸਰਕਾਰਾਂ ਚਲਾਈਆਂ, ਉਹਨਾਂ ਜਥੇਦਾਰ ਸਾਹਿਬ ਦੀ ਰਿਪੋਰਟ ਨੂੰ ਸਿਰਹਾਣੇ ਥੱਲੇ ਦੱਬ ਰੱਖਿਆ, ਇਨਸਾਫ ਨਹੀਂ ਦਿੱਤਾ। ਪੰਥ ਦੇ ਨਾਂ ਤੇ ਸਰਕਾਰਾਂ ਚਲਾਈਆਂ ਪਰ ਇਨਸਾਫ ਨਹੀਂ ਕੀਤਾ। ਅੱਜ ਉਸੇ ਇਨਸਾਫ ਦੀ ਲੜਾਈ ਨੂੰ ਲੜਨ ਵਾਸਤੇ ਉਪਰਾਲੇ ਕੀਤੇ ਜਾ ਰਹੇ ਹੈ। ਗੁਰੂ ਪਿਆਰੇ ਖਾਲਸਾ ਜੀ, ਅੱਜ ਜਿਨ੍ਹਾਂ ਲੋਕਾਂ ਨੇ ਪੰਥ ਕੋਲੋਂ ਫਖਰੇ ਕੌਮ ਤੇ ਪੰਥ ਰਤਨ ਦੇ ਅਵਾਰਡ ਲਏ ਪਰ ਪੰਥ ਨਾਲ ਇਨਸਾਫ ਨਹੀਂ ਕੀਤਾ, ਇਤਿਹਾਸ ਤੁਹਾਡੇ ਸਾਹਮਣੇ ਆ, ਅੱਜ ਦਾ ਮੌਜੂਦਾ ਸਮੇਂ ਦੀਆਂ ਗੱਲਾਂ ਤੁਹਾਡੇ ਸਾਹਮਣੇ ਆ। ਆਓ ਗੁਰਮੁਖ ਪਿਆਰਿਓ, ਮੈਂ ਬਹੁਤੇ ਵਿਸਥਾਰ ਵਿੱਚ ਨਹੀਂ ਜਾਣਾ ਚਾਹੁੰਦਾ। ਜਿਹੜੇ ਪੰਥ ਲਈ, ਕੌਮ ਲਈ ਜਾਨਾਂ ਵਾਰਦੇ ਆ, ਸ਼ਹਾਦਤਾਂ ਦਿੰਦੇ, ਕੁਰਬਾਨੀਆਂ ਦਿੰਦੇ ਆ, ਸਾਡੇ ਪੰਥ ਦੇ ਫਖਰੇ ਕੌਮ ਤੇ ਪੰਥ ਰਤਨ ਉਹ ਨੇ। ਤਾਂ ਹੀ ਅੱਜ ਸਮੁੱਚੇ ਪੰਥ ਵੱਲੋਂ, ਹਾਜ਼ਰ ਮਹਾਪੁਰਸ਼ ਜਥੇਬੰਦੀਆਂ ਦੇ ਵੱਲੋਂ ਵੱਡੀ ਗਿਣਤੀ 'ਚ ਮਹਾਪੁਰਸ਼ਾਂ ਦਾ ਜਥਾ ਵੀ ਪਹੁੰਚਿਆ, ਜਿਨ੍ਹਾਂ ਦੇ ਨਾਮ ਸਕੱਤਰ ਸਾਹਿਬ ਸਾਂਝੇ ਕਰਨਗੇ। ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਜੀ ਆਇਆਂ ਆਖਦਾ ਸਾਰੇ ਮਹਾਪੁਰਸ਼ਾਂ ਨੂੰ, ਜਿਨ੍ਹਾਂ ਨੇ ਅੱਜ ਦੇ ਇਹ ਸ਼ਹੀਦੀ ਸਮਾਗਮ ਵਿੱਚ ਹਾਜ਼ਰੀਆਂ ਭਰੀਆਂ ਨੇ। ਗੁਰੂ ਪਿਆਰੇ ਖਾਲਸਾ ਜੀ, ਤਾਂ ਹੀ ਅੱਜ ਫੈਸਲਾ ਕੀਤਾ ਗਿਆ, ਜਥੇਦਾਰ ਕਾਉਂਕੇ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ, ਸਾਡਾ ਸਿੱਖ ਜਥੇਦਾਰ ਐਸਾ ਜਿਹਦਾ ਕਸੂਰ ਕੋਈ ਨਹੀਂ ਔਰ ਸ਼ਹੀਦ ਕਰ ਦਿੱਤਾ ਗਿਆ, ਉਹਨਾਂ ਦੇ ਕਾਤਲਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਔਰ ਸ਼ਹੀਦਾਂ ਦੇ ਸ਼ਹੀਦੀ ਸਮਾਗਮ ਚੜ੍ਹਦੀ ਕਲਾ ਦੇ ਨਾਲ ਕੀਤੇ ਜਾ ਰਹੇ ਆ।
Subscribe to One India channel and never miss an update.